ਦੋਸਤੋ, ਸਾਡੀ ਕੌਮ ਆ ਜਿਹੜੀ, ਇਹ ਧੱਕਾ ਤੇ ਜ਼ਿਆਦਤੀ ਕਦੇ ਵੀ ਬਰਦਾਸ਼ਤ ਨਹੀਂ ਕਰਦੀ। ਭਲਾ ਦੁਸ਼ਮਣ ਨਾਲ ਵੀ ਧੱਕਾ ਹੋ ਰਿਹਾ ਹੋਵੇ ਨਾ, ਤੇ ਇਹ ਉਸ ਦੀ ਵੀ ਹੈਲਪ ਕਰਦੇ ਆ ਤੇ ਉਸ ਦੇ ਨਾਲ ਜਾ ਕੇ ਖੜਦੇ ਆ। ਦੋਸਤੋ, ਇਹ ਵੀਡੀਓ ਕੱਲ੍ਹ ਦੀ ਆ, ਅੰਮ੍ਰਿਤਪਾਲ ਸਿੰਘ ਦੇ ਸੰਬੰਧ 'ਚ ਜੋ ਇਕੱਠ ਹੋਇਆ ਸੀ। ਤੇ ਇਹ ਮਾਤਾ ਜੀ ਜਿਨ੍ਹਾਂ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਮੈਂ ਨਹੀਂ ਜਾਣਦਾ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਆ, ਪਰ ਸਰਕਾਰਾਂ ਦੁਆਰਾ ਜੋ ਧੱਕਾ ਤੇ ਜ਼ਿਆਦਤੀ ਪੰਜਾਬ ਦੇ ਨੌਜਵਾਨਾਂ ਤੇ ਕੀਤੀ ਜਾ ਰਹੀ ਆ, ਉਸ ਸੰਬੰਧੀ ਦਰਦ ਤੇ ਗੁੱਸਾ ਇਸ ਮਾਂ ਦੇ ਚਿਹਰੇ ਤੇ ਸਾਫ਼-ਸਾਫ਼ ਝਲਕ ਰਿਹਾ ਆ। ਇਹ ਜਿਹੜੇ ਮਾਤਾ ਜੀ ਆ, ਇਹ ਪਹਿਲਾਂ ਪਿੱਛੇ ਬੈਠੇ ਸੀ ਤੇ ਮੇਰੇ ਦੇਖਦਿਆਂ ਦੇਖਦਿਆਂ ਇਹ ਅੱਗੇ ਆਏ ਤੇ ਭਾਈ ਸਾਹਿਬ ਦੇ ਮਾਤਾ ਜੀ ਨੂੰ ਕਹਿਣ ਲੱਗੇ ਕਿ ਮੈਨੂੰ ਸਟੇਜ ਤੇ ਬੋਲਣ ਲਈ ਟਾਈਮ ਲੈ ਕੇ ਦਿਓ, ਮੈਂ ਸਟੇਜ ਤੇ ਬੋਲਣਾ ਆ। ਬੁਲਾਰੇ ਜ਼ਿਆਦਾ ਹੋਣ ਕਰਕੇ ਇਹ ਅਸੰਭਵ ਸੀ ਹੈ ਨਾ ਕਿ ਇੱਕ ਆਮ ਬੰਦੇ ਨੂੰ ਟਾਈਮ ਮਿਲਣਾ ਮੁਸ਼ਕਲ ਸੀ, ਪਰ ਜ਼ਿਆਦਾ ਕਹਿਣ ਤੇ ਜਦੋਂ ਮਾਤਾ ਜੀ ਨੂੰ ਟਾਈਮ ਮਿਲਿਆ ਤਾਂ ਮਾਤਾ ਨੇ ਆਪਣੇ ਅੰਦਰਲਾ ਗੁੱਸਾ, ਆਪਣੇ ਅੰਦਰਲੀ ਭੜਾਸ ਬਾਹਰ ਕੱਢੀ ਤੇ ਆਪਣਾ ਦਿਲ ਹੌਲਾ ਕੀਤਾ। ਬਾਕੀ ਸੁਣੋ ਮਾਤਾ ਜੀ ਨੇ ਕੀ ਵੱਟ ਕੱਢੇ ਸਰਕਾਰਾਂ ਦੇ।
ਜੇ ਤੇ ਕੋਈ ਨਹੀਂ ਸਮਝਾਇਆ ਜਾਂਦਾ ਨਾ, ਤੇਰੇ ਨੂੰ ਕੌਣ ਸਮਝਾ ਦੇਗੀ? ਇੱਕ ਗੱਲ ਉਹਨੂੰ ਯਾਦ ਰੱਖੀ ਮਾਨਾ ਤੂੰ, ਉਹ ਤੈਨੂੰ ਮਾਨਾ ਤੂੰ ਬੇਸ਼ੱਕ ਅੱਜ ਮੈਨੂੰ ਗੋਲੀ ਮਾਰ ਦੇ, ਤੂੰ ਮੇਰਾ ਨੰਬਰ ਨੋਟ ਕਰ, ਨੰਬਰ ਨੋਟ ਕਰ ਲੈ। ਅਗਰ ਜੇ ਇੱਥੇ ਬੁੱਚੜ ਖਤਮ ਨਹੀਂ ਨਾ ਹੋਏ, ਯਾਦ ਰੱਖੀ ਦਿਲਾਵਰ ਸਿੰਘ ਵੀ ਇਸ ਦੁਨੀਆ ਤੋਂ ਜੇ ਖਤਮ ਨਹੀਂ ਹੋਏ ਹੈਗੇ। ਦਿਲਾਵਰ ਦੀ ਗੱਲ, ਤੂੰ ਮੇਰਾ ਨੰਬਰ ਨੋਟ ਕਰ, ਨੌਂ ਅੱਠ ਪੰਜ ਪੰਜ ਦੋ ਪੰਜ ਤਿੰਨ ਦੋ ਪੰਜ ਸੱਤ, ਤੂੰ ਮੇਰਾ ਨੰਬਰ ਨੋਟ ਕਰ ਲੈ, ਨਹੀਂ ਤਾਂ ਮੇਰੇ ਨਾਲ ਗੱਲਾਂ ਦਾ ਜਵਾਬ ਦੇ। ਤੂੰ ਐਨਐਸਏ ਕਿਹੜੇ ਤਰੀਕੇ ਨਾਲ ਲਗਾਈ ਹੈ? ਅਸੀਂ ਕੋ ਜਵਾਬ ਮੰਗਦੀ ਐਨੀ ਕੌਮ। ਉਹ ਬੁੱਚੜਾ ਯਾਦ ਰੱਖ, ਜੇ ਤੈਨੂੰ ਗੁਰਵਿੰਦਰ ਕੌਰ ਤੈਨੂੰ ਸ਼ਰਮ ਨਹੀਂ ਆਉਂਦੀ, ਉਹ ਇੱਕ ਕਿੱਥੇ ਦੀ ਬੱਚੀ ਪੜ੍ਹੀ ਲਿਖੀ, ਉਹ ਦਸ ਦਿਨ ਨਹੀਂ ਹੋਏ, ਤੂੰ ਉਹਨੂੰ ਉਹਨੂੰ ਸਮਝਾ ਨਹੀਂ ਸਕਦੀ। ਉਹ ਮਾਂ ਤੇਰਾ ਬੁੱਢੜਾ ਪੰਜਾਹ ਸਾਲ ਦਾ, ਤੂੰ ਦੁਬਾਰਾ ਉਹਨੂੰ ਵਿਆਹ ਲਿਆ। ਤੈਨੂੰ ਖੁਸ਼ੀਆਂ ਚਾਹੀਦੀਆਂ ਨੇ ਤੇ ਤੈਨੂੰ ਹੋਰ ਕਿਸੇ ਮਾਂ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ। ਓਹੋ ਮਾਂ, ਤੇਰਾ ਕੱਖ ਨਹੀਂ ਰਹਿਣਾ। ਤੈਨੂੰ ਇੱਕ ਮਾਂ ਦੀ ਬਦਦੁਆ ਹੀ ਹੈਗੀ ਹੈ, ਸਮਝਿਆ ਨਾ? ਤੇਰਾ ਕੱਖ ਨਹੀਂ ਰਹਿਣਾ। ਮਾਨਾ ਸਾਨੂੰ ਜਵਾਬ ਦੇ, ਪਰ ਕੌਮ ਜਵਾਬ ਮੰਗਦੀ ਹੈ। ਬਾਕੀ ਮੈਂ ਸਾਰੇ ਆਪਣੇ ਜਥੇਦਾਰਾਂ ਨੂੰ ਵੀ ਇਹ ਬੇਨਤੀ ਕਰਦੀ ਹਾਂ, ਜੇਕਰ ਅੱਜ ਸਾਡਾ ਇੰਨਾ ਲੰਬਾ ਸਮੇਂ ਨਹੀਂ ਹੈਗਾ, ਜੋ ਅੱਜ ਸਾਡੇ ਭਾਈ ਸਾਹਿਬਾਂ ਦੀ, ਸਾਡੇ ਕੌਮ ਦੇ ਯੋਧਿਆਂ ਦੀ ਇਹ ਹਾਲਤ ਹੈ, ਜੇ ਅਸੀਂ ਕਹੀਏ ਨਾ ਸਾਨੂੰ ਟਾਈਮ ਚਾਹੀਦਾ, ਟਾਈਮ ਨਹੀਂ ਹੈਗਾ। ਹੁਣ ਤੁਸੀਂ ਸਾਰੇ ਆਪਣੇ ਪੰਜ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕਰਕੇ ਕਿ ਜਲਦੀ ਤੋਂ ਜਲਦੀ ਇਸ ਗੱਲ ਦਾ ਫੈਸਲਾ ਲਿੱਤਾ ਜਾਏ ਕਿ ਕਦੋਂ ਤੁਸੀਂ ਉਹਨਾਂ ਨੂੰ ਯੋਧਿਆਂ ਨੂੰ ਮਿਲ ਕਰਕੇ ਕੀ ਫੈਸਲਾ ਲੈ ਰਹੇ ਹੋ। ਜੇ ਕੱਲ ਨੂੰ ਬਾਅਦ ਉੜ ਗਿਆ ਤੇ ਫਿਰ ਅਸੀਂ ਉਹਦਾ ਕੀ ਕਰਾਂਗੇ? ਮੇਰੀ ਸਾਰਿਆਂ ਸੰਗਤ, ਮੈਂ ਕੋਈ ਬੁਲਾਰਾ ਨਹੀਂ, ਪਰ ਮੇਰੇ ਦਿਲ ਦੀ ਇਹ ਆਵਾਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।